ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਆ? ਅੱਜ ਅਸੀਂ ਆਏ ਸੀ ਪੀ ਸਿਕਸ ਦੇ ਵਿੱਚ। ਕੰ- ਅਸੀਂ ਤਰਨ ਤਾਰਨ ਜਾਣਾ ਸੀ ਤੇ ਮੈਡੀਸਨ ਲੈਣ, ਉਹ ਸਾਡਾ ਕੈਂਸਲ ਹੋ ਗਿਆ। ਫਿਰ ਅਸੀਂ ਕੰਟੀਨ 'ਚ ਆ ਗਏ ਤੇ ਆ ਵੇਖੋ, ਮਤਲਬ ਕਿ ਬਹੁਤ ਸੋਹਣੀ ਅੰਦਰ ਲੋਕੇਸ਼ਨ ਹੈ, ਸਾਫ ਸਫਾਈ ਬੜੀ ਹੈ। ਹਾਂਜੀ ਦੋਸਤੋ, ਇਹ ਆਪਾਂ ਸੀ ਪੀ ਸਿਕਸ ਦੇ ਵਿੱਚ ਆ। ਸ਼ੌਣੀ ਦੇ ਵਿੱਚ ਗੱਲ ਇਹ ਹੈ ਕਿ ਜਿਵੇਂ ਫੋਰਨ ਕੰਟਰੀ ਦੇ ਕੋਈ ਰੋਡ ਆ ਨਾ, ਐਵੇਂ ਫੀਲਿੰਗ ਆਉਂਦੀ। ਚਾਰ ਚੁਫੇਰੇ ਪਾਰਕਾਂ ਹੁੰਦੀਆਂ ਤੇ ਸੈਂਟਰ 'ਚ ਰੋਡ ਤੇ ਬਹੁਤ ਸਾਫ ਸਫਾਈ ਹੁੰਦੀ ਹੈ। ਤੇ ਸਾਡੀ ਪਿੱਛੇ ਮਦਰ ਆ ਮੇਰੇ ਤੇ ਇਹਨਾਂ ਦਾ ਕਾਰਡ ਆ, ਸਾਡੇ ਫਾਦਰ ਸਾਹਿਬ ਆਰਮੀ ਦੇ ਵਿੱਚ ਸਨ। ਹਾਂਜੀ ਦੋਸਤੋ, ਅਸੀਂ ਆਏ ਆ ਕੰਟੀਨ ਦੇ ਵਿੱਚ ਤੇ ਕੰਟੀਨ ਅੱਜ ਸਾਰੀ ਬੰਦ ਆ, ਤੁਸੀਂ ਦੇਖ ਸਕਦੇ ਹੋ। ਤੇ ਕ- ਸਮਾਨ ਲਾਉਣ ਡਏ ਆ ਤੇ ਸਮਾਨ ਸਾਰਾ ਨਾ ਅਜੇ ਲਾਉਣ ਡਏ ਆ ਤੇ ਫਿਰ ਪਰਸੋਂ ਨੂੰ ਆਂਦੇ ਖੁੱਲੂਦਾ ਹੈ। ਓਪਨ ਹੀ ਹੈ ਪਰ ਸ਼ਟਰ ਡਾਊਨ ਕੀਤਾ, ਸਮਾਨ ਲਾਉਣ ਡਏ ਆ। ਸਾਹਮਣੇ ਕੰਟੀਨ ਏਰੀਆ ਸਾਰਾ ਤੇ ਬਹੁਤ ਸੋਹਣਾ ਛਾਉਣੀ ਦੇ ਵਿੱਚ ਲੋਕੇਸ਼ਨ। ਹਾਂਜੀ ਦੋਸਤੋ, ਵੇਖੋ ਛਾਉਣੀ ਦੇ ਵਿੱਚ ਰਸਤਾ ਕਿੱਡਾ ਸੋਹਣਾ, ਆਸ ਪਾਸ ਇਰਦ ਗਿਰਦ ਸਭ ਮਤਲਬ ਨਾ ਸ਼ਾਂਤ ਜਿਹਾ ਏਰੀਆ ਸਾਰਾ ਵੀ, ਬੜੀ ਸ਼ਾਂਤੀ ਆ। ਇੱਥੋਂ ਲੈਫਟ ਹੋਵਾਂਗੇ ਤੇ ਫਿਰ ਸਿੱਧਾ ਬਾਬਾ ਫਤਿਹ ਸਿੰਘ। ਕੰਟੀਨ ਤੇ ਬੰਦ ਹੀ ਹੈ, ਬਾਬਾ ਫਤਿਹ ਸਿੰਘ ਦਰਸ਼ਨ ਕਰ ਜੰਨੇ ਆ। ਤੇ ਬਾਬਾ ਫਤਿਹ ਸਿੰਘ ਨੂੰ ਹੋਣਿਆ ਜੀ ਤੇ ਬੜਾ ਸੋਹਣਾ ਜਿਹਾ ਮਤਲਬ ਕਿ ਸਾਰਾ ਏਰੀਆ ਵਾ ਲੱਗਦਾ।
ਆਹੋ।
ਉਹ ਸਾਹਮਣੇ ਫੌਜੀਆਂ ਦਾ ਕੈਂਟ ਆ ਲੱਗਾ ਤੇ ਉਹਦਾ ਕਰਕੇ।
ਇੱਥੇ ਲੱਗਦੇ ਹੁੰਦੇ ਟੈਂਟ ਮੋਟਰਸਾਈਕਲ ਤੇ ਕਿੱਧਰ ਜਾਂਦੇ ਜਾਂਦੇ।
ਸੰਗਤ ਜੀ, ਇਹ ਆ ਸਾਰੇ ਕੁਆਟਰ ਆ ਫੌਜੀਆਂ ਦੇ ਤੇ ਛਾਉਣੀ ਬਹੁਤ ਵੱਡੀ ਆ ਜੀ। ਤੇ ਇੱਥੋਂ ਚੌਂਕ ਤੋਂ ਆਪਾਂ ਖੱਬੇ ਹੋਏ ਨਾ ਤੇ ਫਿਰ ਬਾਬਾ ਫਤਿਹ ਸਿੰਘ ਆਏ ਨਾ। ਤੇ ਸਭ ਤੋਂ ਮੇਨ ਵੱਡੀ ਗੱਲ, ਇੱਥੇ ਰੂਲ ਰੈਗੂਲੇਸ਼ਨ ਅੰਦਰ ਬਹੁਤ ਆ ਤੇ ਇੱਕ
ਆਹ ਇੱਥੇ ਲੱਗੀਆਂ।
ਸਾਫ ਸਫਾਈ ਬੜੀ ਆ। ਫੋਰਨ ਕੰਟਰੀ ਦਾ ਜਿਵੇਂ ਕੋਈ ਰੋਡ ਆ ਨਾ, ਐਵੇਂ ਰੋਡਾਂ ਦੀ ਆਉਂਦੀ ਆ ਵਿਊ ਜਿਹਾ ਹੋਵੇ ਜਿੱਦਾਂ ਐਵੇਂ।
ਇੱਥੇ ਬੈਂਕ ਵੀ ਹੈਗਾ ਈ।
ਆ ਵੇਖੋ, ਆ ਸਿੱਧਾ ਬਾਬਾ ਫਤਿਹ ਸਿੰਘ ਹੈ ਜੀ।
ਉਹ ਬੈਂਕ ਦੇ ਵਿੱਚ ਲੱਗੀ ਉਹ ਕਰਨਾ।
ਤੁਹਾਨੂੰ ਅੱਜ ਬਾਬੇ ਫਤਿਹ ਸਿੰਘ ਦੇ ਦਰਸ਼ਨ ਕਰਾਉਂਦੇ ਆ ਜੀ, ਗੁਰਦੁਆਰਾ ਬਾਬਾ ਫਤਿਹ ਸਿੰਘ। ਹਾਂ, ਬਸ ਇਹ ਸਿੱਧਾ ਸਿੱਧਾ ਬੜੀ ਪਵਿੱਤਰ ਧਰਤੀ ਆ ਸੰਗਤ ਜੀ। ਮਹਾਂਪੁਰਸ਼ ਬਾਬਾ ਫਤਿਹ ਸਿੰਘ ਹੋਏ ਸੀ, ਬੰ- ਬੰਦਗੀ ਵਾਲੇ ਮਹਾਂਪੁਰਸ਼ ਆ। ਹਾਂਜੀ ਸੰਗਤ ਜੀ, ਆਜੋ ਦਰਸ਼ਨ ਕਰਦੇ ਆ ਜੀ। ਤੇ ਸਿੱਧਾ ਹੁਣ ਵਾਹਿਗੁਰੂ ਮਹਾਰਾਜ। ਇਹ ਵੇਖ ਲਓ, ਜਿੰਨਾ ਚਿਰ ਕੋਈ ਕਰਮਾਂ 'ਚ ਨਾ ਹੋਵੇ ਉਨਾ ਚਿਰ ਨਹੀਂ ਕੋਈ ਦਰਸ਼ਨ ਕਰ ਸਕਦਾ। ਵੀ ਅਸੀਂ ਆਉਣਾ ਸੀ ਇੱਥੇ, ਮਤਲਬ ਕਿ ਕੰਟੀਨ ਹੈ ਤੇ ਬਹਾਨਾ ਪਾਣਾ ਸੀ। ਤੇ ਆਹ ਵੇਖੋ ਬਾਬਾ ਫਤਿਹ ਸਿੰਘ ਜੀ, ਬਹੁਤ ਵਧੀਆ ਜਗ੍ਹਾ। ਬਾਬਾ ਫਤਿਹ ਸਿੰਘ ਜੀ ਦੇ ਦਰਸ਼ਨ ਕਰੋ ਜੀ, ਬੜਾ ਪਾਵਨ ਪਵਿੱਤਰ ਸਥਾਨ ਆ, ਬੜੀ ਭਾਗਾਂ ਵਾਲੀ ਧਰਤੀ ਆ ਸੰਗਤ ਜੀ।
ਮਾਤਾ ਪ੍ਰਕਾਸ਼ ਨਿਸ ਦਿਨ ਆਲਾਸ ਆਜਾਨ ਬਾਹੋ ਆਜਾਨ ਸਾਹ।
ਬੜੀ ਪਵਿੱਤਰ ਧਰਤੀ ਆ, ਭਾਗਾਂ ਵਾਲੀ ਧਰਤੀ ਆ ਸੰਗਤ ਜੀ, ਬਾਬਾ ਫਤਿਹ ਸਿੰਘ ਜੀ।
ਰਾਜਾਨ ਰਾਜ ਭਾਨਾਨ ਭਾਨ ਦੇਵਾਨ ਦੇਵ ਹੁਕਮਾ ਮਹਾਨ ਇੰਦਰਾਨ ਇੰਦਰ ਬਾਲਾਨ ਬਾਲ ਰੰਕਾਨ ਰੰਕ ਕਾਲਾਨ ਕਾਲ।
ਵਾਹਿਗੁਰੂ ਮਹਾਰਾਜ ਮੇਰੀ ਕਰਿਓ ਸੱਚੇ ਪਾਤਸ਼ਾਹ।
ਅਨਭੂਤ ਅੰਗ ਆਭਾਸ ਗੁਣਗਣ ਉਦਾਰ ਮੁਨਗਨ ਪ੍ਰਣਾਮ ਨਿਰਭੈ ਕਾਮ। ਚਤਰ ਚੱਕਰ ਦਾਨੇ ਚਤਰ ਚੱਕਰ ਜਾਨੇ ਚਤਰ ਚੱਕਰ ਵਰਤੀ ਚਤਰ ਚੱਕਰ ਭਰਤੀ। ਚਤਰ ਚੱਕਰ ਕਾਲੇ ਚਤਰ ਚੱਕਰ ਪਾਸੇ ਚਤਰ ਚੱਕਰ ਵਾਸੇ ਚਤਰ ਚੱਕਰ ਮਾਨਿਆ ਚਤਰ ਚੱਕਰ ਦਾਨਿਆ ਚਾਤਰੀ ਚੰਦ।
ਸੰਗਤ ਜੀ ਆਜੋ ਅੰਦਰੋਂ ਦਰਸ਼ਨ ਕਰਦੇ ਆ ਜੀ ਸਾਹਿਬ ਦੇ। ਵਾਹਿਗੁਰੂ ਮਹਾਰਾਜ ਮੇਰੀ ਕਰਿਓ ਸੱਚੇ ਪਾਤਸ਼ਾਹ।
ਨਾ ਸਤਰੈ ਨਾ ਮਿੱਤਰੈ ਨਾ ਭਰਮੰ ਨਾ ਪਿਤਰੈ ਨਾ ਕਰਮੰ ਨਾ ਕਾਏ ਅਜਨਮੰ ਅਜਾਏ ਨਾ ਤਿਤਰੈ ਨਾ ਮਿੱਤਰੈ ਪਰੇ ਹੈ ਪਵਿੱਤਰੈ ਪਰਤੀਸੈ।
ਬੜੇ ਹੀ ਬੇਅੰਤ ਜੀ। ਵਾਹਿਗੁਰੂ ਜੀ ਵਾਹਿਗੁਰੂ। ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਸੰਗਤ ਜੀ, ਇਹ ਬਾਬਾ ਫਤਿਹ ਸਿੰਘ ਜੀ ਹੋਰਾਂ ਦੇ ਥੜਾ ਸਾਹਿਬ ਦੇ ਦਰਸ਼ਨ ਕਰੋ। ਬਹੁਤ ਪਵਿੱਤਰ ਅਤੇ ਭਾਗਾਂ ਵਾਲੀ ਜਗ੍ਹਾ ਸੰਗਤ ਜੀ। ਇਸ ਜਗ੍ਹਾ ਤੇ ਅਰਦਾਸ ਬੇਨਤੀਆਂ ਪ੍ਰਵਾਨ ਕੀਤੀਆਂ ਜਾਂਦੀਆਂ ਹਨ।
ਕੇ ਸਰਬੱਤਰ ਸੋਖੈ ਕੇ ਸਰਬੱਤਰ ਪੋਖੈ ਕੇ ਸਰਬੱਤਰ ਪ੍ਰਾਣੈ ਕੇ ਸਰਬੱਤਰ ਪ੍ਰਾਣੈ ਕੇ ਸਰਬੱਤਰ ਦੇਸੈ ਕੇ ਸਰਬੱਤਰ ਭੇਸੈ।
ਮਹਾਰਾਜ ਮੇਰੀ ਕਰਿਓ। ਆਜੋ ਅੰਦਰੋਂ ਦਰਸ਼ਨ ਕਰਦੇ ਹਾਂ ਸੰਗਤ ਜੀ। ਵਾਹਿਗੁਰੂ ਵਾਹਿਗੁਰੂ।
ਕੇ ਸਰਬੱਤਰ ਪਿਆ ਕੇ ਸਰਬੱਤਰ ਭਾਨੈ ਕੇ ਸਰਬੱਤਰ ਮਾਨੈ।
ਬੜੀ ਭਾਗਾਂ ਵਾਲੀ ਧਰਤੀ ਆ।
ਕੇ ਸਰਬੱਤਰ ਇੰਦਰੈ ਕੇ ਸਰਬੱਤਰ ਚੰਦਰੈ ਕੇ ਸਰਬੰ ਕਲੀਮੈ ਕੇ ਪਰਮੰ ਫਹੀਮੈ ਕੇ ਆਕਲ ਅਲਾਮੈ ਕੇ ਸਾਹਿਬ ਕਲਾਮੈ।
ਓ ਵਾਹਿਗੁਰੂ।
ਕੇ ਹੁਸਨ ਹੈ ਪ੍ਰਕਾਸ਼ ਹੈ ਨਚਿਤ ਹੈ ਸੁਨਿਤ ਹੈ ਅਲਿਖ ਹੈ ਅਦਿਖ ਹੈ।
ਸੰਗਤ ਜੀ, ਅੱਜ ਸਬੱਬੀ ਜਿੱਦਾਂ ਮਹਾਰਾਜ ਵੱਲੋਂ ਹੀ ਕਿਧਰ ਦੀ ਕਿਧਰ ਦਰਸ਼ਨ ਲਿਖੇ ਹੁੰਦੇ ਆ।
ਅਲੇਖ ਹੈ ਅਭੇਖ ਹੈ ਅਡਾਹ ਹੈ ਅਗਾਹ ਹੈ ਅਸੰਭ ਹੈ ਅਗੰਮ ਹੈ ਅਨੀਲ ਹੈ ਅਨਾਦ ਹੈ।
ਅਸੀਂ ਜਾ ਰਹੇ ਸਾਂ ਮਤਲਬ ਕਿ ਤਰਨ ਤਾਰਨ ਦਵਾਈ ਲੈਣ, ਤੇ ਫਿਰ ਉਹ ਥੋੜ੍ਹਾ ਜਿਹਾ ਅਸੀਂ ਨਾ ਗਮਟਾ ਵਾਲੀ ਬਾਈਪਾਸ ਤੋਂ ਯੂ ਟਰਨ ਮਾਰ ਲਿਆ, ਕਿਸੇ ਦੀ ਜ਼ਰੂਰੀ ਕਾਲ ਆ ਗਈ ਵੀ ਸਾਨੂੰ ਕਿਤੇ ਕੰਮ ਪੈ ਗਿਆ।
ਅਨਿਤ ਹੈ ਸੁਨਿਤ ਹੈ ਆਜ਼ਾਦ ਹੈ ਆਜ਼ਾਦ ਹੈ ਸ਼ਰਵਣ ਚੰਦ ਤੋ ਪ੍ਰਸਾਦ। ਸਰਬੰ ਹੰਤਾ ਸਰਬੰ ਗੰਤਾ ਸਰਬੰ ਖਿਆਤਾ ਸਰਬੰ ਗਿਆਤਾ ਸਰਬੰ ਹਰਤਾ ਸਰਬੰ ਕਰਤਾ ਸਰਬੰ ਤਰਾਣੀ ਸਰਬੰ ਕਰਾਣੀ।
ਤੇ ਫਿਰ ਅਸੀਂ ਆਖਿਆ ਚੱਲ ਛਾਉਣੀ 'ਚੋਂ ਹੋ ਚੱਲਦੇ ਹਾਂ, ਵੀ ਕਾਰਡ ਲਿਆਂਦੇ ਸੀ ਵੀ ਅਸੀਂ ਕਿਹਾ ਚਲੋ ਥੋੜ੍ਹੀ ਸ਼ੋਪਿੰਗ, ਅਤੇ ਕੰਟੀਨ ਬੰਦ ਸੀ ਅੱਜ। ਅਤੇ ਫਿਰ ਮਤਲਬ ਕਿ ਆਖਿਆ ਬਾਬਾ ਫਤਿਹ ਸਿੰਘ ਦਰਸ਼ਨ ਕਰ ਆਉਂਦੇ ਹਾਂ, ਅਤੇ ਬਾਬਾ ਫਤਿਹ ਸਿੰਘ ਅੱਜ ਦਰਸ਼ਨ ਕਰ ਲਏ।
ਸਰਬੰ ਕਰਮੰ ਸਰਬੰ ਧਰਮੰ ਸਰਬੰ ਜੁਗਤਾ ਸਰਬੰ ਮੁਕਤਾ ਰਸਾਵਲ ਚੰਦ ਤੋ ਪ੍ਰਸਾਦ।
ਕਿੱਧਰ ਦੀ ਕਿੱਧਰ ਵਰਤਾਰਾ ਵੀ ਮਹਾਰਾਜ ਨੇ ਆਪਣੇ ਆਪ ਹੀ ਦਰਸ਼ਨ ਕਰਾਉਣੇ ਸੀ ਵੇਲੋ, ਅਤੇ ਆਪਣੇ ਆਪ ਹੀ ਦਰਸ਼ਨ ਕਰਾ ਲੈਂਦੇ ਆ ਮਹਾਰਾਜ ਜੀ।
ਨਮੋ ਨਰਕ ਨਾਸੇ ਸਦਾ ਪ੍ਰਕਾਸੇ ਅਨੰਗੰ ਸਰੂਪੇ ਅਭੰਗੰ ਬਿਭੂਤੇ। ਪਰਮਾਤਮਾ ਸਰੂਪੇ ਨਿਰਬਾਧ ਬੇਭੂਤੇ। ਅਨੰਗੀ ਅਨਾਮੇ ਨਿਰਭੰਗੀ ਨਿਰਕਾਮੇ ਨਿਰਭੰਗੀ ਸਰੂਪੇ ਅਨੂਪੇ।
ਇੱਥੇ ਬਾਬਾ ਹਰਪ੍ਰੀਤ ਸਿੰਘ ਜੀ ਸੇਵਾ ਕਰਦੇ ਹਨ। ਬਾਬਾ ਹਰਪ੍ਰੀਤ ਸਿੰਘ ਜੀ ਬੋਪਾਰਾਏ ਬਾਜਦੇ ਹਨ, ਬਹੁਤ ਨੇਕ ਸੁਭਾਅ ਦੇ ਮਾਲਕ ਹਨ।
ਨਾ ਪੋਤਰੈ ਨਾ ਪੁੱਤਰੈ ਨਾ ਸਤਰੈ ਨਾ ਮਿੱਤਰੈ ਨਾ ਤਾਤੈ ਨਾ ਮਾਤੈ ਨਾ ਜਾਤੈ ਨਾ ਪਾਤੈ।
ਅਤੇ ਸੰਗਤ ਜੀ ਕੀਰਤਨ ਵੀ ਬਹੁਤ ਵਧੀਆ ਕਰਦੇ ਆ, ਕੀਰਤਨ ਅਤੇ ਰਸ ਬੰਨ੍ਹਦੇ ਆ ਪੂਰਾ, ਕੀਰਤਨ ਦੇ ਨਾਲ ਨਿਹਾਲ ਕਰਦੇ ਆ ਜੀ।
ਨਿਰਸਾਕੰ ਸਰੀਕ।
ਹਾਂਜੀ ਸੰਗਤ ਜੀ, ਬੜਾ ਹੀ ਪਾਵਨ ਪਵਿੱਤਰ ਸਥਾਨ ਆ ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਦਰਸ਼ਨ ਕਰੋ ਜੀ ਬਾਬਾ ਫਤਿਹ ਸਿੰਘ ਜੀ ਦੇ। ਬੜੀ ਭਾਗਾਂ ਵਾਲੀ ਧਰਤੀ ਹੈ ਜੀ।
ਸੰਗਤ ਜੀ, ਅਸੀਂ ਦਰਸ਼ਨ ਕਰ ਲਿਆ ਜੀ ਬਾਬਾ ਫਤਿਹ ਸਿੰਘ ਜੀ ਦੇ, ਤੇ ਹੁਣ ਅਸੀਂ ਚਾਲੇ ਪਾਤੇ ਆ ਵਾਪਸੀ। ਤੇ ਇੱਥੇ ਸੰਗਤ ਜੀ ਕਠਾਣੀਆਂ ਪਿੰਡ ਹੁੰਦਾ ਸੀ, ਜਦੋਂ ਛਾਉਣੀ ਕੱਟੀ ਗਈ, ਛਾਉਣੀ ਨਿਕਲੀ, ਕਠਾਣੀਆਂ ਪਿੰਡ, ਮੀਤਪੁਰਾ, ਹੋਰ ਬੜੇ ਪਿੰਡ, ਕਾਫੀ ਤਿੰਨ ਚਾਰ ਪਿੰਡ ਇੱਥੋਂ ਠਾਏ ਸੀ। ਤੇ ਉਹਦੇ ਚੱਕਰ 'ਚ ਫਿਰ ਮਤਲਬ ਕਿ ਇੱਥੋਂ ਫਿਰ ਛਾਉਣੀ ਕੱਟੀ ਗਈ ਤੇ ਉਦੋਂ ਬਾਬਾ ਫਤਿਹ ਸਿੰਘ ਕਠਾਣੀਆਂ ਦੇ ਵਿੱਚ ਹੁੰਦਾ ਸੀ। ਤੇ ਫਿਰ ਬਾਬਾ ਫਤਿਹ ਸਿੰਘ ਮਤਲਬ ਕਿ ਇੰਨੀ ਸ਼ਕਤੀ ਸੀ ਮਹਾਰਾਜ ਦੇ ਵਿੱਚ ਵੀ ਮਤਲਬ ਕਿ ਗੁਰਦੁਆਰਾ ਫਿਰ ਨਹੀਂ ਵਧਾਇਆ ਗਿਆ ਜਾ ਸਕਿਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ, ਠੀਕ ਠਾਕ ਹੋ ਸਾਰੇ? ਤੇ ਦੋਸਤੋ, ਅਸੀਂ ਜਦੋਂ ਸੀ ਪੀ ਸਿਕਸ ਦੇ ਵਿੱਚੋਂ, ਛਾਉਣੀ ਦੇ ਵਿੱਚੋਂ ਬਾਬਾ ਫਤਿਹ ਸਿੰਘ ਜੀ ਦੇ ਦਰਸ਼ਨ ਕਰਕੇ ਘਰ ਗਏ ਤੇ ਘਰ ਫਿਰ ਜਲ ਪਾਣੀ ਛਕਿਆ ਤੇ ਫਿਰ ਮੈਂ ਹੁਣ ਇੱਥੇ ਸ੍ਰੀ ਦਰਬਾਰ ਸਾਹਿਬ ਵਿਖੇ ਆਇਆ ਤੇ ਦਰਬਾਰ ਸਾਹਿਬ ਤੋਂ ਫਿਰ ਅਸੀਂ ਦਰਸ਼ਨ ਕਰਕੇ ਹੁਣ ਜਾਵਾਂਗੇ ਸ਼੍ਰੀ ਤਰਨਤਾਰਨ ਸਾਹਿਬ ਮੈਡੀਸਨ ਲੈਣ। ਤਰਨਤਾਰਨ ਤੋਂ ਮੈਡੀਸਨ ਲੈਣੀ ਹੈ ਮੰਮੀ ਦੀ ਤੇ ਡਾਕਟਰ ਜਤਿੰਦਰ ਆ ਤੇ ਬਹੁਤ ਸਿਆਣੇ ਡਾਕਟਰ ਆ ਉਹਨਾਂ ਤੋਂ, ਤੇ ਫਿਰ ਫਿਰ ਘਰ ਵਾਪਸੀ। ਤੇ ਆਜੋ ਹੁਣ ਦਰਸ਼ਨ ਕਰਦੇ ਹਾਂ ਜੀ। ਅੱਜ ਸੋਮਵਾਰ ਦਾ ਦਿਹਾੜਾ ਤੇ ਅੱਜ ਵੀ ਕਿੰਨੀਆਂ ਰੌਣਕਾਂ ਜੀ ਸੰਗਤ ਦੀਆਂ। ਸੋਮਵਾਰ ਦਾ ਦਿਹਾੜਾ ਤੇ ਬਹੁਤ ਜ਼ਿਆਦਾ ਸੰਗਤ ਹੈ ਅੱਜ ਵੀ। ਗੁਰੂ ਸਾਹਿਬ ਦੀ ਇੰਨੀ ਮਿਹਰ ਆ ਕਿ ਸੰਗਤ ਆਪ ਮੁਹਾਰੀ ਦਰਸ਼ਨ ਕਰਨ ਆਉਂਦੀ ਹੈ ਜੀ। ਹਾਂਜੀ ਸੰਗਤ ਜੀ, ਅੱਜ ਕੁਝ ਬੱਦਲਵਾਈ ਜੀ ਆ ਤੇ ਕਈਆਂ ਥਾਵਾਂ 'ਤੇ ਮੀਂਹ ਦੇ ਵੀ ਚਾਂਸ ਹੈਗੇ ਆ। ਤੇ ਬਾਕੀ ਜਿੰਨਾ ਚਿਰ ਮੀਂਹ ਨਾ ਪਿਆ ਓਨਾ ਚਿਰ ਮੌਸਮ ਸਾਫ਼ ਨਹੀਂ ਇੱਦਾਂ ਹੀ ਰਹਿਣਾ। ਤੇ ਕਰੋ ਦਰਸ਼ਨ ਸਾਹਿਬ ਦੇ। ਜੀ ਤਿੰਨ ਵਜੇ ਧਵਾਈ ਦਾ ਸਮਾਂ ਹੋ ਗਿਆ ਤੇ ਸਫਾਈਆਂ ਹੋ ਰਹੀਆਂ ਜੀ। ਤੇ ਸੰਗਤ ਜੀ, ਉਸ ਤੋਂ ਬਾਅਦ ਚ ਧਵਾਈ। ਪਹਿਲੇ ਸੰਗਤ ਜੀ ਆਵੇ ਸਫਾਈ ਹੁੰਦੀ ਸਾਰੇ ਮੈਟਾਂ ਦੇ, ਫਿਰ ਮੈਟ ਕਲੋਜ਼ ਕੀਤੇ ਜਾਂਦੇ, ਮੈਟ ਇਕੱਠੇ ਕੀਤੇ ਜਾਂਦੇ ਆ। ਆਵੇ ਮੈਟ ਇਕੱਠੇ ਕਰਦੀ ਆਉਂਦੀ ਸੰਗਤ ਤੇ ਫਿਰ ਸੰਗਤ ਜੀ ਧਵਾਈ ਹੋਵੇਗੀ। ਸੰਗਤ ਮੈਟਾਂ ਦੀ ਸੇਵਾ ਕਰਦੀ ਹੈ। ਉਸ ਤੋਂ ਬਾਅਦ ਤਿੰਨ ਵਜੇ ਅਰਦਾਸ ਬੇਨਤੀ ਹੋਏਗੀ, ਅਰਦਾਸ ਤੋਂ ਬਾਅਦ ਚ ਧਵਾਈ ਹੋਏਗੀ ਸੰਗਤ ਜੀ। ਆਹ ਵੇਖੋ ਸੰਗਤ ਜੀ, ਮੈਟ ਇਕੱਠੇ ਹੋ ਰਹੇ ਆ ਜੀ। ਹਰ ਰੋਜ਼ ਹੀ ਡੇਲੀ ਰੂਟੀਨ 'ਚ ਤਿੰਨ ਵਜੇ ਧਵਾਈ ਦੀ ਸੇਵਾ ਹੁੰਦੀ ਹੈ ਜੀ ਤੇ ਸੰਗਤ ਬੜੇ ਦਿਲੋਂ ਸੇਵਾ ਕਰਦੀ ਹੈ ਜੀ। ਹਰ ਰੋਜ਼ ਤਿੰਨ ਵਜੇ ਧਵਾਈ ਦੀ ਸੇਵਾ ਹੁੰਦੀ। ਹਾਂਜੀ ਸੰਗਤ ਜੀ, ਅਸੀਂ ਦਰਸ਼ਨ ਕਰ ਲਿਆ ਜੀ ਤੇ ਹੁਣ ਵਾਪਸੀ ਚਾਲੇ ਪਾਉਣ ਲੱਗੇ ਹਾਂ ਤੇ ਉਸ ਤੋਂ ਹੁਣ ਅਸੀਂ ਚੱਲੇ ਹਾਂ ਜੀ ਤਰਨਤਾਰਨ ਸਾਹਿਬ ਮੈਡੀਸਨ ਲੈਣ ਤੇ ਫਿਰ ਉਸ ਤੋਂ ਬਾਅਦ ਜਾਵਾਂਗੇ ਘਰ।
ਹਾਂਜੀ ਦੋਸਤੋ, ਅਸੀਂ ਮੈਡੀਸਨ ਲੈਣ ਆਏ ਸੀ ਤੇ ਮੈਡੀਸਨ ਲੈ ਲਈ ਆ ਤੇ ਡਾਕਟਰ ਸਾਹਿਬ ਬਹੁਤ ਹੀ ਡਾਕਟਰ ਸਾਹਿਬ ਨੇ ਬਹੁਤ ਹੀ ਸਿਆਣੇ ਨੇ ਤੇ ਡਾਕਟਰ ਜਤਿੰਦਰ ਕਿਡਨੀ ਸਪੈਸ਼ਲਿਸਟ, ਜਦੋਂ ਵੀ ਮਰ ਤੇ ਬਹੁਤ ਅਨੇਕ ਸੁਭਾਅ ਦੇ ਮਾਲਕ ਨੇ। ਤੇ ਚਲੋ ਜੀ, ਹੁਣ ਮਿਲਦੇ ਹਾਂ ਪਿੰਡ ਜਾ ਕੇ। ਹਾਂਜੀ ਦੋਸਤੋ, ਅਸੀਂ ਖਲੋਤੇ ਹਾਂ ਬਠਿੰਡਾ ਹਾਈਵੇ ਦੇ ਉੱਪਰ ਤੇ ਬਾਈਪਾਸ ਰਹਿ ਗਿਆ ਜੀ। ਇੱਥੋਂ ਆਪਾਂ ਇੱਥੇ ਡਾਕਟਰ ਸਾਹਿਬ ਦਾ ਘਰ ਆ, ਉੱਥੋਂ ਆਏ ਆ ਤੇ ਬਠਿੰਡਾ ਹਾਈਵੇ ਸਿੱਧਾ ਅੰਮ੍ਰਿਤਸਰ ਜਾ ਰਿਹਾ ਤੇ ਪੈਟੀ ਪੁੱਟੀ ਖਾ ਰਹੇ ਹਾਂ ਤੇ ਨਾਲ ਥੋੜੀ ਹੈਲ ਲੈ ਲਈ। ਮੈਂ ਕਿਹਾ ਚੱਲ ਅੱਜ ਪੰਗਾ ਜਿਹਾ ਲੈ ਕੇ ਲੈਂਦੇ ਹੈਲ ਦਾ ਛਕਦੇ ਹਾਂ। ਹਾਂ, ਕੋਲਡ ਡਰਿੰਕ ਲੈਣ ਲੱਗੇ ਹਾਂ, ਮੈਂ ਕਿਹਾ ਚੱਲ ਹੈਲ ਲੈ ਲੈਂਦੇ ਹਾਂ। ਕੋਲਡ ਡਰਿੰਕ ਇਹਨਾਂ ਕੋਲ ਅਵੇਲੇਬਲ ਨਹੀਂ ਸੀ। ਹੋਰ ਗੱਲਾਂ ਬਾਤਾਂ ਸੁਣਾਓ, ਤੁਸੀਂ ਸਾਰੇ ਠੀਕ ਠਾਕ ਹੋ? ਬਾਕੀ ਵੇਖ ਲਿਓ, ਇੱਧਰ ਦੇਖੋ ਦੋਸਤੋ, ਕੀ ਆ ਕਿ ਲੋਕ ਲੰਘੀ ਜਾਂਦੇ, ਲੰਘੀ ਤੁਰੀ ਜਾਂਦੇ, ਪਤਾ ਨਹੀਂ ਕਿਹਨੂੰ ਕਿਹਨੂੰ ਕਿੱਥੇ ਕਿੱਥੇ ਵੇਲੋ ਕੰਮ ਹੋਊਗਾ। ਰੋਡਾਂ ਤੇ ਕਿਤੇ ਵੀ ਖਲੋ ਜੋ, ਆਵਾਜਾਈ ਚੱਲੀ ਜਾਂਦੀ, ਤੁਰੀ ਜਾਂਦੀ, ਕੋਈ ਕਿਤੇ ਕੋਈ ਕਿਤੇ। ਹੁਣ ਆਹ ਟਰੱਕ ਹੀ ਆ, ਇਹਨੇ ਪਤਾ ਨਹੀਂ ਕਿਹੜੀ ਆਊਟ ਆਫ ਸਟੇਟ 'ਚ ਜਾਣਾ, ਕਿੱਥੇ ਜਾਣਾ। ਆਵੇ ਆਹ ਟਰੱਕ ਆ ਵੀ ਕਿੱਥੋਂ ਦਾ ਲੋਡ ਆ ਜਾਂ ਭਰਨ ਜਾਣਾ, ਮੈਨੂੰ ਲੱਗਦਾ ਖਾਲੀ ਆ, ਭਰਨ ਨਹੀਂ ਜਾਣਾ ਕਿਤੇ। ਉਹ ਕੋਈ ਵੀ ਆ, ਆਹ ਜਿੱਦਾਂ ਗੱਡੀਆਂ ਜਾਂ ਕੋਈ ਵੀ ਲੱਗੇ ਵੇਖ ਲਓ, ਸਾਰੀ ਦੁਨੀਆ ਭੱਜੀ ਫਿਰਦੀ ਭੱਜੀ ਫਿਰਦੀ ਹੈ ਨਾ, ਕੋਈ ਕਿਤੇ ਕੋਈ ਕਿਤੇ। ਬਾਕੀ ਸਹੀ ਜੇ, ਸਾਰੇ ਠੀਕ ਠਾਕ ਜੇ। ਇੱਕ ਸੱਚ ਦੋਸਤੋ, ਮੈਂ ਵੀਡੀਓ ਪਾਈ ਸੀ ਵੀ ਇਹਨਾਂ ਦੇ ਜਿਹੜੇ ਵਿਚਾਰੇ ਉੱਥੋਂ ਡਿਪੋਰਟ ਹੋ ਕੇ ਆਏ ਅਮਰੀਕਾ ਤੋਂ, ਬਹੁਤ ਮੰਦਭਾਗੀ ਖਬਰ ਆ, ਕਿਉਂਕਿ ਉਹਦਾ ਕੀ ਗੱਲ ਆ ਵੀ ਲੱਖਾਂ ਰੁਪਈਆ ਲਾ ਕੇ ਗਏ ਹੁੰਦੇ, ਚਾਲੀ ਪੰਤਾਲੀ ਲੱਖ ਰੁਪਈਆ ਏਜੰਟ ਲਈ ਜਾਂਦੇ ਆ ਤੇ ਬੜਾ ਦਿਲ ਟੁੱਟਦਾ, ਭਰਪਾਈ ਨਹੀਂ ਨਹੀਂ ਹੋ ਸਕਦੀ ਛੇਤੀ ਕੀਤਿਆਂ। ਤੇ ਬੰਦਾ ਸੋਚਦਾ ਕੁਛ ਆ, ਹੁੰਦਾ ਕੁਛ ਆ, ਕਿਸੇ ਦੇ ਅਖਤਿਆਰ ਨਹੀਂ ਹੁੰਦਾ ਵੀ ਹਰ ਕੋਈ ਇਨਸਾਨ ਅੱਗੇ ਨੂੰ ਪੈਂਦਾ ਤੇ ਪਰ ਆਪਣੇ ਨਾਲ ਕੀ ਹੋਣਾ ਇਸ ਚੀਜ਼ ਦਾ ਕੋਈ ਪਤਾ ਨਹੀਂ। ਤੇ ਚਲੋ ਹਿੰਮਤ ਨਹੀਂ ਹਾਰਨੀ ਚਾਹੀਦੀ, ਪਤਾ ਪਤਾ ਨਹੀਂ ਵੀ ਜ਼ਿੰਦਗੀ 'ਚ ਬੜੇ ਮੋੜ ਆਉਂਦੇ ਆ ਤੇ ਬਸ ਲੱਗੇ ਰਹੋ। ਲੋਕ ਗੱਲਾਂ ਕਰਦੇ ਹੀ ਹੁੰਦੇ ਆ, ਲੋਕਾਂ ਦੀ ਪਰਵਾਹ ਨਹੀਂ ਕਰਨੀ। ਆਂਦੇ ਹਾਥੀ ਤੁਰਿਆ ਜਾਂਦਾ, ਕੁੱਤੇ ਭੌਂਕਦੇ ਹੁੰਦੇ ਆ, ਉਹੋ ਹੀ ਗੱਲ ਆ, ਲੋਕਾਂ ਦੀ ਪਰਵਾਹ ਨਹੀਂ ਕਰਨੀ, ਲੋਕ ਬੜਾ ਕੁਝ ਕਹਿੰਦੇ ਆ ਤੇ ਬਾਕੀ ਕਿਤੇ ਨਾ ਕਿਤੇ ਇਨਸਾਨ ਨੂੰ ਕਾਮਯਾਬੀ ਮਿਲ ਹੀ ਜਾਂਦੀ ਆ।
ਹਾਂਜੀ ਦੋਸਤੋ, ਕਰੋ ਗੋਲਡਨ ਗੇਟ ਦੇ ਦਰਸ਼ਨ। ਅਸੀਂ ਹੁਣ ਪਹੁੰਚ ਚੁੱਕੇ ਹਾਂ ਗੋਲਡਨ ਗੇਟ। ਅੰਮ੍ਰਿਤਸਰ ਦੀ ਬਿਊਟੀ, ਅੰਮ੍ਰਿਤਸਰ ਦੀ ਸ਼ਾਨ ਆ। ਕਿੰਨੇ ਕਿੰਨੇ ਗੋਲਡਨ ਗੇਟ ਵੇਖਿਆ।
ਮਤਲਬ ਕਿ ਵੀਡੀਓ ਬਣਾਈ ਸੀ, ਉਹ ਸ਼ਾਰਟ ਬਣਾਇਆ ਸਿੱਧੇ ਰੋਗ, ਤੇ ਤੁਸੀਂ ਸ਼ਾਰਟ ਜ਼ਰੂਰ ਦੇਖਣਾ। ਤੇ ਮੈਂ ਮਤਲਬ ਕਿ ਇਹ ਵੀਡੀਓ ਦੇ ਵਿੱਚ ਕੈਚ ਨਹੀਂ ਕੀਤਾ। ਉੱਥੇ ਮੁਲਾਜ਼ਮ ਮਿਲੇ ਸੀ ਤੇ ਬਹੁਤ ਮੁਲਾਜ਼ਮਾਂ ਦੇ ਨਾਲ ਗੱਲਾਂ ਬਾਤਾਂ ਕੀਤੀਆਂ, ਇਸ ਟੌਪਿਕ ਤੇ ਕੀਤੀਆਂ ਵੀ ਉਹਨਾਂ ਵਿਚਾਰਿਆਂ ਮੇਰਾ ਪੇਜ ਵੇਖਿਆ, ਚੈੱਕ ਕੀਤਾ, ਕਹਿੰਦੇ ਭਾਜੀ ਕੰਟੈਂਟ ਚੇਂਜ ਕਰੋ। ਬਹੁਤ ਅਨੇਕ ਸੁਭਾਅ ਦੇ ਸਨ ਮੁਲਾਜ਼ਮ, ਕਾਫੀ ਗੱਲਬਾਤ ਕੀਤੀ, ਇਕੱਠਿਆਂ ਚਾਹ ਪੀਤੀ ਤੇ ਮਤਲਬ ਕਿ ਹੁਣ ਉਹ ਮੈਨੂੰ ਯਾਦ ਨਹੀਂ ਰਿਹਾ ਉਦੋਂ ਵੀਡੀਓ ਦੂਸਰੀ ਮਤਲਬ ਕਿ ਬਲੌਗ ਦੇ ਵਿੱਚ ਕਵਰ ਕਰਨ ਦਾ। ਤੇ ਅਸੀਂ ਹੁਣ ਬੀ ਐਸ ਐਫ ਲਾਗੇ ਮੈਂ ਆ ਗਿਆ ਤੇ ਅੱਗੇ ਵਿਊ ਬਹੁਤ ਸੋਹਣਾ ਆ ਰਿਹਾ, ਸਾਈਡਾਂ ਤੇ ਦਰਖਤ ਆ, ਉੱਪਰ ਥੋੜਾ ਜਿਹਾ ਬੱਦਲ ਜਿਹਾ ਜਿੱਦਾਂ ਚਾਨਣ ਜਿਹਾ, ਕਿਉਂਕਿ ਕਾਰਨ ਇਹ ਆ ਵੀ ਮਤਲਬ ਕਿ ਰੀਅਲ ਵੇਖਣ 'ਚ ਹੋਰ ਆਨੰਦ ਹੁੰਦਾ ਵਾ ਤੇ ਵੀਡੀਓ ਦੇ ਵਿੱਚ ਫਰਕ ਪੈ ਜਾਂਦਾ। ਤੇ ਆਹ ਵੇਖੋ ਅਸੀਂ ਜਾ ਰਹੇ ਹਾਂ ਜੀ, ਦਾਸ ਇਕੱਲਾ ਹੀ ਆ ਅੱਜ ਤੇ ਨਾਲ ਹੀ ਬਾਈਕ ਚਲਾ ਰਿਹਾ ਤੇ ਨਾਲ ਤੇ ਜ਼ਰੂਰ ਇਹ ਕੋਈ ਵੀ ਕੰਮ ਸੌਖਾ ਨਹੀਂ ਹੁੰਦਾ। ਜੇ ਮਹਾ ਕੋਈ ਆਪਣਾ ਥੋੜਾ ਜਿਹਾ ਇਹ ਕੰਮ ਚੱਲੂਗਾ ਨਾ ਤੇ ਫਿਰ ਆਪਾਂ ਇੱਕ ਇੱਕ ਦੋ ਮਤਲਬ ਕਿ ਬੰਦੇ ਭਰਤੀ ਕਰਾਂਗੇ ਤੇ ਸੈਲਰੀ ਤੇ ਰੱਖਾਂਗੇ ਤੇ ਨਾਲ ਥੋੜਾ ਜਿਹਾ ਕੰਮ ਸੈੱਟ ਕਰਾਂਗੇ, ਵਧਾਵਾਂਗੇ। ਪਰ ਤੁਹਾਡੀ ਮਤਲਬ ਕਿ ਸਪੋਰਟ ਦੀ ਲੋੜ ਆ ਦੋਸਤੋ, ਤੇ ਇੱਕ ਠੋਕ ਕੇ ਜਿਹਦੀ ਸਪੋਰਟ ਕਰੀਦੀ ਆ ਤੇ ਕਰੀਦੀ ਆ, ਤੇ ਪਰ ਤੁਹਾਨੂੰ ਵੀ ਕਰਨੀ ਚਾਹੀਦੀ ਸਪੋਰਟ।